ਪਰ ਜਿਹੜੀ ਗੱਲ ਇਹ ਵੀ ਸੱਚੀ ਆ ਜਿਹੜੀ ਲੱਖਾ ਕਹਿ ਰਿਹਾ, ਸਟੀਰੌਇਡ ਹੈਗਾ, ਪਰ ਜੇ ਆਪਾਂ ਕਹੀਏ ਇਹ ਸਾਰੇ ਹੀ ਸਟੀਰੌਇਡ ਲਾਉਂਦੇ ਆ, ਉਹ ਵੀ ਗੱਲ ਗਲਤ ਆ। ਨਵੇਂ ਮੁੰਡੇ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਆ ਸਾਡੇ ਹਲਕੇ।
ਨੱਬੇ ਪਰਸੈਂਟ ਲਾਉਂਦੇ ਨੇ?
ਨਹੀਂ ਜੀ, ਨੱਬੇ ਪਰਸੈਂਟ ਨਹੀਂ ਕਹਿ ਸਕਦੇ ਆਪਾਂ ਨੂੰ, ਯਾਨੀ ਕਿ ਸੱਤਰ ਕੁ ਪਰਸੈਂਟ ਪਲੇਅਰ ਕਰਦੇ ਆ, ਤੀਹ ਕੁ ਪਰਸੈਂਟ ਪਲੇਅਰ, ਸੱਤਰ ਪਰਸੈਂਟ ਪਲੇਅਰ ਜਿਹੜੇ ਨਵੇਂ ਮੁੰਡੇ ਉੱਠ ਰਹੇ ਆ, ਜਿਹੜੇ ਕਿ ਹਾਂ ਨਵੇਂ ਮੁੰਡੇ।
ਦਸ ਪਰਸੈਂਟ, ਸੱਤਰ ਪਰਸੈਂਟ ਨਵੇਂ। ਪੁਰਾਣੇ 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 ਚੋਂ ਕਿੰਨੇ?
ਪੁਰਾਣੇ ਕੋਈ ਤਾਂ ਗੇਮ ਛੱਡ ਛੱਡ ਚੁੱਕੇ ਆ, ਕੁਝ ਬੰਦੇ ਨਸ਼ੇ ਦੇ ਆਦੀ ਹੋ ਚੁੱਕੇ ਸੀ ਪੁਰਾਣੇ। ਤੁਸੀਂ ਦੇਖਿਆ ਹੀ ਹੋਣਾ ਕਿੰਨੇ ਕਿੰਨੇ ਤਗੜੇ ਪਲੇਅਰ ਆ।
ਹੂੰ।
ਗੁਰਜੀਤ ਸੀ ਤੂਤਾਂ ਵਾਲਾ, ਉਹਦੀਆਂ ਇੰਟਰਵਿਊ ਕਿੰਨੀਆਂ ਚੱਲੀਆਂ, ਉਹ ਕਿੱਡਾ ਨਾਮੀ ਪਲੇਅਰ ਸੀ। ਕਦੇ ਦੇਖਿਆ ਕਿਸੇ ਨੇ ਵੀ ਉਹ ਨਸ਼ੇ ਦਾ ਆਦੀ ਕਿਉਂ ਹੋਇਆ, ਕਿਵੇਂ ਹੋ ਗਿਆ? ਇਹ ਕੌਣ ਕਰਦਾ? ਇਹ ਪ੍ਰਮੋਟਰ ਕਿਵੇਂ ਹੱਥਾਂ ਤੇ ਚੱਕਦੇ ਜਦੋਂ ਨਾਮ ਬਣਦਾ? ਜਿਹੜੀਆਂ ਹੁਣ ਬਾਹਰ ਗੇਮਾਂ ਹੁੰਦੀਆਂ, ਪਲੇਅਰ ਸੱਦੇ ਜਾਂਦੇ ਆ, ਉੱਥੇ ਕਿਸੇ ਨਾਲ ਕੋਈ ਨਹੀਂ, ਉਹਨਾਂ ਨੂੰ ਮਤਲਬ ਇਹ ਹੁੰਦਾ ਵੀ ਤੇਰੇ ਤੇ ਇੰਨੇ ਪੈਸੇ ਖਰਚੇ ਆ, ਸਾਨੂੰ ਆਹ ਮੈਚ ਜਿੱਤ ਕੇ ਦੇ। ਮੈਚ ਫਿਕਸਿੰਗ ਹੁੰਦੀ ਬਾਹਰ ਵੀ।
ਅੱਛਾ, ਕਹਿੰਦੇ ਜੋ ਮਰਜ਼ੀ ਕਰ ਤੇ ਮੈਚ ਜਿੱਤ ਕੇ।
ਸਮਾਨ ਉੱਥੇ ਦਿੱਤਾ ਜਾਂਦਾ ਪਲੇਅਰਾਂ ਨੂੰ ਵੀ ਤੂੰ ਮੈਚ ਖੇਡ, ਕਿਉਂਕਿ ਪਲੇਅਰ ਕੋਲ, ਹਰ ਇੱਕ ਨਾਮੀ ਪਲੇਅਰ ਕੋਲ ਦੋ ਤਿੰਨ ਸਾਲ ਆਪਣਾ ਕੈਰੀਅਰ ਬਣਾਉਣ ਨੂੰ। ਉਹ ਉਦੋਂ ਤੱਕ ਖੇਡਦਾ, ਸਮਾਨ ਵੀ ਲਾਉਂਦਾ, ਤਗੜਾ ਹੁੰਦਾ। ਜਦੋਂ ਉਹ ਬੰਦਾ ਖਤਮ, ਉਹਨਾਂ ਨੂੰ ਪਤਾ ਵੀ ਹੁਣੇ ਰੇਡਾਂ ਕੱਢਣੋਂ ਹਟ ਗਿਆ। ਸੋ ਹੁਣ ਪਲੇਅਰ ਨਸ਼ੇ 'ਚ ਕਿਵੇਂ ਪੈਂਦੇ ਆ, ਗੱਲ ਇਹ ਆ ਸਭ ਤੋਂ ਵੱਡੀ। ਇੱਕ ਪਲੇਅਰ ਨੂੰ ਤਿਆਰ ਕੀਤਾ ਜਾਂਦਾ, ਜਦੋਂ ਉਹਦਾ ਨਾਮ ਬੋਲਦਾ, ਪ੍ਰਮੋਟਰ ਦੇਖਦੇ ਬਹੁਤ ਤਗੜਾ, ਉਹਦੇ ਬਾਹਰ ਦੇ ਵੀਜ਼ੇ ਲੱਗਦੇ ਆ। ਜਦੋਂ ਬਾਹਰ ਜਾਂਦਾ, ਸਟੀਰਾਇਡ ਤਾਂ ਮੇਨ ਆਇਆ ਹੀ ਬਾਹਰੋਂ ਆ। ਉੱਥੇ ਇੱਥੋਂ ਤੱਕ ਹੁੰਦਾ ਵੀ ਜਿਹੜੇ, ਇਹ ਰਿਐਲਿਟੀ ਦੱਸਣ ਲੱਗਾ ਤੁਹਾਨੂੰ ਸੱਚਾਈ, ਉੱਥੇ ਕਿਹਾ ਜਾਂਦਾ, ਮੇਰੇ ਕਈ ਸੱਜਣ ਆ ਜਿਨ੍ਹਾਂ ਨਾਲ ਮੇਰੀ ਗੱਲ ਹੁੰਦੀ ਬਾਹਰ, ਵੀ ਭਾਈ ਇੱਥੇ ਆਹ ਚੀਜ਼ ਕਹਿੰਦੇ ਆ ਵੀ ਸਮਾਨ ਜਿਹੜਾ ਲੈਣਾ ਚੱਕ, ਸਾਨੂੰ ਮੈਚ ਨਾਲ ਮਤਲਬ ਆ, ਮੈਚ ਖੇਡ।
ਬਾਹਰ ਬੈਨ ਨਹੀਂ ਹੈਗਾ?
ਬਾਈ ਸਭ ਕੁਝ ਚੱਲਦਾ, ਬੈਨ ਕੀ ਕਿੰਨੇ, ਇਹੀ ਆਪਣੇ ਹੀ ਬੰਦੇ ਕਰਵਾਉਂਦੇ ਆ ਉੱਥੇ, ਸਾਰਾ ਕੁਝ ਚੱਲਦਾ। ਮੈਨੂੰ ਮੇਰੇ ਸੱਜਣਾ, ਕੋਈ ਖਾਸ ਮੈਂ ਨਹੀਂ ਨਾਮ ਲੈਣਾ ਚਾਹੁੰਦਾ, ਉਹਨੇ ਦੱਸਿਆ ਵੀ ਆਹ ਕੁਝ ਚੱਲਦਾ, ਇੱਦਾਂ ਮੁੰਡੇ ਆ ਸਟੀਰੋਇਡ ਲਾਉਂਦੇ। ਜਦੋਂ ਇੱਕ ਪਲੇਅਰ ਤਗੜਾ, ਉਹਦੇ ਤੇ ਗੇਮ ਖੇਡੀ, ਜਦੋਂ ਉਹ ਬੰਦਾ ਰੇਡਾਂ ਕੱਢਣੋਂ ਹਟ ਜਾਂਦਾ, ਉਸ ਤੋਂ ਬਾਅਦ ਉਹ ਇੱਕ ਘੋੜੇ ਦੀ ਤੌਰ ਤੇ ਉਹਨੂੰ ਵਰਤਿਆ ਜਾਂਦਾ, ਵੀ ਜਿਵੇਂ ਇੱਕ ਰੇਸਰ ਘੋੜੇ ਦੇ ਪੈਸੇ ਲੱਗਦੇ ਆ, ਉਵੇਂ ਪਲੇਅਰ ਤੇ ਲੱਗਦੇ ਆ।
ਹੂੰ ਹੂੰ।
ਸੋ ਬਾਹਰ ਜਿਹੜੇ ਪ੍ਰਮੋਟਰ ਸੱਦਦੇ ਆ ਇਹਨਾਂ ਨੂੰ, ਗੇਮਾਂ ਕਰਦੇ ਆ, ਸੋ ਉੱਥੇ ਵੀ ਪਰਚੀ ਕੱਟੀ ਜਾਂਦੀ, ਜਿਹਨੇ ਖੜ੍ਹ ਕੇ ਦੇਖਣਾ ਮੈਚ ਇੰਨੇ ਡਾਲਰ ਆ, ਜਿਹਨੇ ਦੂਜੇ ਬੈਠ ਕੇ ਦੇਖਣਾ ਉਹਦੀ ਟਿਕਟ ਇੰਨੇ ਡਾਲਰ ਵੱਧ ਆ, ਪੰਜਾਹ ਡਾਲਰ। ਜਿਹਨੇ ਸਟੇਜ 'ਤੇ ਬਹਿਣਾ ਉਹਦੀ ਟਿਕਟ ਅਲੱਗ ਆ, ਜਿਹਨੇ ਆਡੀਅੰਸ ਦੇ ਵਿੱਚ ਨਾਮ ਬੁਲਵਾਉਣਾ, ਪ੍ਰਮੋਟਰ ਜਿਹੜੇ ਆ, ਜਿਹੜਾ ਕਮੈਂਟਰੀ ਕਰਦਾ ਉਹਨੂੰ ਅਲੱਗ ਪੈਸੇ ਦੇਣੇ ਆ ਵੀ ਤੂੰ ਭਾਈ ਇੰਨੇ ਵਾਰ ਨਾਮ ਬੋਲ। ਜਿਵੇਂ ਇੱਥੇ ਧੜੇਬਾਜ਼ੀਆਂ, ਗਰੁੱਪਬਾਜ਼ੀਆਂ ਫੋਰਨ 'ਚ ਵੀ ਚੱਲਦੀਆਂ।
ਸੋ ਇਹ ਸੱਚਾਈ ਆ, ਜਿਹੜੇ ਦੇਖ ਰਹੇ ਆ ਉਹ ਦੱਸਣਗੇ ਤੁਹਾਨੂੰ।
ਤੇ ਫਿਰ ਤਾਂ ਵਧੀਆ ਗੱਲ ਆ ਨਾ ਵੀ ਆਡੀਅੰਸ ਪੈਸੇ ਦੇ ਕੇ ਦੇਖਦੀ ਹੈ।
ਤੇ ਪਲੇਅਰਾਂ ਨੂੰ ਹੀ ਇਹ ਪ੍ਰੋਬਲਮ ਆ ਨਾ, ਜਿਹਨੂੰ ਪੈਸਾ ਬਣਦਾ ਉਹ ਕਹਿੰਦਾ ਮੈਂ ਤਗੜਾ ਨਾ ਖੇਡਿਆ, ਜਦੋਂ ਅਗਲਾ ਸਮਾਨ ਲਾ ਕੇ ਆਇਆ ਮੈਂ ਕਿਉਂ ਨਾ ਲਾਵਾਂ, ਜੇ ਮੈਂ ਮਾੜੀ ਗੇਮ ਖੇਡ ਗਿਆ ਮੈਨੂੰ ਅਗਲੀ ਵਾਰੀ ਵੀਜ਼ਾ ਨਹੀਂ ਮਿਲਣਾ, ਮੇਰੀ ਪ੍ਰਦਰਸ਼ਨੀ ਘੱਟ ਜਾਣੀ ਆ, ਮੈਂ ਬੇਕਾਰ ਹੋ ਜਾਊਂਗਾ। ਸੋ ਇਹੀ ਸਭ ਤੋਂ ਵੱਡੀ ਪ੍ਰੋਬਲਮ ਆ। ਹੁਣ ਇੱਕ ਬੰਦਾ ਅੱਗੋਂ ਸਮਾਨ ਲਾ ਕੇ ਆਇਆ, ਅੰਨ੍ਹਾ ਹੋਇਆ ਆਉਂਦਾ, ਜਿਹੜਾ ਵੈਸ਼ਨੂੰ ਖੇਡ ਰਿਹਾ ਉਹ ਕਹਿੰਦਾ ਵੀ ਮੇਰਾ ਕੋਈ ਨਾ ਕੋਈ ਤੋੜੂ ਜਾਂਦਾ, ਫਿਰ ਮੈਂ ਵੀ ਬਰੋਬਰ ਲਾਵਾਂ। ਸੋ ਇਹ ਚੀਜ਼ ਨੂੰ ਬੜਾਵਾ ਦਿੱਤਾ ਜਾਂਦਾ ਸਟੀਰਾਇਡ ਦਾ। ਸਟੀਰਾਇਡ ਤਾਂ ਯੂਜ਼ ਕੀਤਾ ਜਾਂਦਾ ਵੀ ਤੂੰ ਤਗੜਾ ਖੇਡਣਾ ਗੇਮ ਆ। ਉਸ ਟਾਈਮ ਪਲੇਅਰ ਜਿਹੜੇ ਜ਼ਿਆਦਾਤਰ ਮੋਸਟਲੀ ਪਿੰਡਾਂ ਦੇ ਪਲੇਅਰ ਆ, ਵਿਚਾਰੇ ਪੜ੍ਹੇ ਲਿਖੇ ਨਹੀਂ ਹੁੰਦੇ ਇੰਨੀ, ਜਾਂ ਇੰਨੀ ਨੌਲੇਜ ਨਹੀਂ, ਸਟੀਰਾਇਡ ਦੇ ਸਾਈਡ ਇਫੈਕਟ ਨਹੀਂ ਪਤਾ ਉਹਨਾਂ ਦੇ। ਗੇਮ ਇੱਕ ਹੀ ਹੁੰਦੀ ਆ ਵੀ ਅਸੀਂ ਤਗੜਾ ਖੇਡਣਾ। ਉਸ ਟਾਈਮ ਸਮਾਨ ਲਾਉਂਦੇ ਆ, ਉਹਨਾਂ ਨੂੰ ਇਹ ਹੁੰਦਾ ਵੀ ਇੱਕ ਹੀ ਟਾਰਗੇਟ ਆ ਵੀ ਮੈਂ ਮੈਚ ਤਗੜਾ ਖੇਡ ਕੇ ਜਾਣਾ, ਅਗਲੀ ਵਾਰੀ ਮੈਨੂੰ ਸੱਦਣਗੇ। ਸੋ ਇੱਦਾਂ ਹੀ ਇਹਨਾਂ ਨਾਲ ਹੁੰਦੀ ਰਹੀ ਆ। ਜਿਹੜਾ ਗੁਰਜੀਤ ਤੂਤਾਂ ਵਾਲਾ ਜਾਂ ਹੋਰ ਮੁੰਡੇ ਆ, ਬੱਬੂ ਪੜਾਣੇ ਵਾਲਾ, ਕਿੰਨੇ ਪਲੇਅਰ ਸੀ ਤਗੜੇ ਪੁਰਾਣੇ ਖੇਡਦੇ ਜਿਹੜੇ ਮਿੱਟੀ ਹੋ ਗਏ ਆ, ਖਤਮ ਹੋ ਗਏ। ਕਾਰਨ ਕੀ ਸੀ? ਕਿਸੇ ਨੇ ਪੁੱਛਿਆ ਵੀ ਕਿਵੇਂ ਬੰਦੇ ਨਸ਼ੇ 'ਚ ਪਏ ਆ? ਸੋ ਜਦੋਂ ਨਾਮ ਸੀ, ਤੂਤੀ ਬੋਲਦੀ ਸੀ, ਇਹਨਾਂ ਨੂੰ ਹਰ ਬੰਦਾ ਸਿਰ ਤੇ ਬਿਠਾਉਂਦਾ ਸੀ। ਅੱਜ ਉਹ ਬੰਦਿਆਂ ਦੇ ਔਖਾ ਟਾਈਮ ਆਇਆ, ਉਹਨਾਂ ਨੇ ਕਿਸੇ ਨੇ ਵੀ ਨਹੀਂ ਬਾਂਹ ਫੜੀ। ਹੁਣ ਉਹ ਪ੍ਰਮੋਟਰ ਕਿੱਧਰ ਗਏ ਚਲੇ? ਸੋ ਇਹ ਪਲੇਅਰ ਨੂੰ ਨਹੀਂ, ਇਹਨਾਂ ਲਈ ਤੇ ਇੱਕ ਘੋੜਾ, ਰੇਸਰ ਘੋੜਾ, ਉਹਦੇ ਤੇ ਇੱਕ ਪੈਸੇ ਲਾਏ ਜਾਂਦੇ ਆ। ਕਿੰਨੇ ਪਲੇਅਰ ਆ ਜਿਨ੍ਹਾਂ ਦੀਆਂ ਲੱਤਾਂ ਬਾਹਾਂ ਟੁੱਟਦੀਆਂ ਕਬੱਡੀ ਆ, ਉਸ ਤੋਂ ਬਾਅਦ ਉਹ ਵਿਚਾਰੇ ਰੋਲੀ ਜਾਂਦੇ ਆ। ਕਿਹੜਾ ਪ੍ਰਮੋਟਰ ਆ ਕੇ ਉਹਨਾਂ ਦੀ ਬਾਂਹ ਫੜਦਾ? ਕਿੰਨੀਆਂ ਇੰਟਰਵਿਊ ਆਉਂਦੀਆਂ ਵੀ ਮੈਂ ਮੰਜੇ ਤੇ ਪਿਆ, ਮੇਰੀ ਹੈਲਪ ਕਰ ਦਿਓ। ਕਈ ਕਬੱਡੀ ਪਲੇਅਰ ਨਸ਼ੇ ਦੇ ਆਦੀ ਹੋ ਗਏ। ਨਸ਼ੇ ਦੇ ਆਦੀ ਕਿਵੇਂ ਹੁੰਦੇ ਆ? ਬਹੁਤ ਜ਼ਰੂਰੀ ਗੱਲ ਆ। ਜਦੋਂ ਇਹ ਸਟੀਰਾਇਡ ਦੀ ਡੋਜ਼ ਲੈਂਦੇ ਆ, ਜਿਹੜਾ ਸਟੀਰਾਇਡ ਹੁੰਦਾ ਇਹ ਆਪਣੀਆਂ ਮਾਸਪੇਸ਼ੀਆਂ ਵਧਾਉਂਦਾ, ਜਿਹੜੇ ਹਾਰਮੋਨਸ ਇਨਬੈਲੈਂਸ ਕਰ ਦਿੰਦਾ, ਜਿਹਨੂੰ ਆਪਾਂ ਕਹਿ ਦਿੰਦੇ ਪੱਕਿਆ ਪਕਾਇਆ ਭੋਜਨ ਪਰੋਸਣਾ ਸਰੀਰ ਲਈ।
ਹੂੰ।
ਜਦੋਂ ਉਹਨਾਂ ਨੂੰ ਟੈਸਟਾਸਟਰੋਨ ਹੁੰਦੇ ਜਿਹੜੇ ਆਪਣਾ ਸੈਕਸ ਦੇ ਲੈਵਲ ਨੂੰ ਵਧਾਉਂਦੇ ਆ, ਜਿਹੜਾ ਆਪਣੇ ਅੰਦਰ ਹੁੰਦਾ, ਜਦੋਂ ਟੈਸਟਾਸਟਰੋਨ ਦਿੱਤਾ ਜਾਂਦਾ ਉਹਦਾ ਲੈਵਲ ਤਿੱਗਣਾ ਹੋ ਜਾਂਦਾ।
ਤਿੱਗਣਾ ਹੋ ਜਾਂਦਾ।
ਐਚ ਜੀ ਐਚ ਹਾਰਮੋਨਸ ਹੁੰਦੇ ਆ, Tren A, Tren H, testosterone, boldenone, ਜਿਹੜਾ ਪਸ਼ੂਆਂ ਨੂੰ ਟੀਕਾ ਦਿੱਤਾ ਜਾਂਦਾ ਸੀ, ਉਹ ਅੱਜ ਕੱਲ੍ਹ ਬੋਲਡੀਨੋਨ ਜਿਹੜਾ ਇੰਜੈਕਟ ਕੀਤਾ ਜਾਂਦਾ ਬਾਡੀ ਬਿਲਡਿੰਗ ਦੇ ਵਿੱਚ ਵੀ, ਤੇ ਕਬੱਡੀ ਵਾਲੇ ਵੀ ਇਹ ਲਾ ਰਹੇ ਆ।
ਹੂੰ।
ਜਦੋਂ ਇਹ ਸਟੀਰਾਇਡ ਦੀ ਮਾਤਰਾ, ਜਦੋਂ ਕੋਈ ਪਲੇਅਰ ਖੇਡਦਾ ਉਹਨੂੰ ਐਂ ਲੱਗਦਾ ਮਾੜਾ, ਮੈਂ ਇਹਦੀ ਡੋਜ਼ ਵਧਾਵਾਂ।
ਹੂੰ।
ਜਦੋਂ ਡੋਜ਼ ਵਧਾਉਂਦੇ ਆ, ਕੱਲ੍ਹ ਨੂੰ ਇਹ ਛੱਡਦੇ ਆ, ਹਾਰਮੋਨ ਜਿਹੜੇ ਇਨਬੈਲੈਂਸ ਹੁੰਦੇ ਆ, ਜਿਹੜੀਆਂ ਮਾਸਪੇਸ਼ੀਆਂ ਸੁੰਗੜ ਜਾਂਦੀਆਂ, ਕਈਆਂ ਦਾ ਜਿਹੜਾ ਦਿਲ ਦਾ ਆਕਾਰ ਜਿਹੜਾ ਛੋਟਾ ਹੋ ਜਾਂਦਾ, ਉੱਤੇ ਜਿਹੜੀ ਚਰਬੀ ਚੜ੍ਹ ਜਾਂਦੀ ਆ, ਜਿਹੜੀਆਂ ਨਾੜਾਂ ਸੁੰਗੜੀਆਂ ਸਟਾਰਟ ਹੋ ਜਾਂਦੀਆਂ, ਜਿਹਨੂੰ ਕਹਿ ਦਿੰਦੇ ਵੀ ਕੈਸਟਰੋਲ ਵੱਧ ਗਿਆ, ਜਿਹਨੂੰ ਹਾਰਟ ਅਟੈਕ ਦੀ ਪ੍ਰੋਬਲਮ ਦੱਸਦੇ ਆ, ਉਹ ਇਹਦੇ ਨਾਲ ਆਉਂਦੀ ਆ।
ਚਰਬੀ ਚੜ੍ਹ ਜਾਂਦੀ। ਹੂੰ।
ਫਿਰ ਜਦੋਂ ਇਹ ਬੰਦੇ ਛੱਡਦੇ ਆ, ਇਹਨਾਂ ਦੇ ਜਿਹੜੇ ਸਰੀਰ ਆ ਜਿਹੜਾ ਉਹ ਸੁਸਤ ਹੋ ਜਾਂਦਾ, ਜਿਹੜਾ ਐਗਰੈਸਿਵ ਹੁੰਦੇ ਆ, ਗੁੱਸਾ ਆਉਣ ਲੱਗ ਪੈਂਦਾ, ਜਿਹੜੀ ਵੀਕਨੈਸ, ਕਮਜ਼ੋਰੀ, ਮਸਲ ਢਿੱਲੇ ਪੈ ਜਾਂਦੇ ਆ। ਇਹ ਫਿਰ ਕਈ ਵਾਰੀ ਨਹੀਂ ਹੁੰਦਾ, ਕਈ ਵਾਰੀ ਇਹ ਕੀ ਕਰਦੇ ਆ, ਜਿਵੇਂ ਕੋਈ ਕਹਿ ਦਿੰਦਾ ਵੀ ਆਹ ਖਾ, ਜਿਹੜਾ ਨਸ਼ਾ ਯੂਜ਼ ਕਰਦੇ ਆ, ਨਸ਼ੇ ਨਾਲ ਫਿਰ ਉਹ ਪੂਰਤੀ ਲੈਂਦੇ ਆ, ਇੱਕ ਦੋ ਵਾਰੀ ਕਰਦੇ ਆ, ਇਹਨਾਂ ਨੂੰ ਨਜ਼ਾਰਾ ਆਉਂਦਾ ਵੀ ਆਹ ਠੀਕ ਆ, ਸਸਤਾ ਕੰਮ ਆ। ਸੋ ਜੇ ਆਪਾਂ ਨਸ਼ਾ ਕਿੱਦਾਂ, ਇਸ ਟੌਪਿਕ 'ਤੇ ਵੀ ਗੱਲ ਕਰਾਂਗੇ ਵੀ ਕਿੱਦਾਂ ਵੀ ਜਿਵੇਂ ਇੱਕ ਹਾਰਮੋਨਸ ਹੁੰਦਾ ਜਿਹੜਾ ਆਪਾਂ ਨੂੰ ਖੁਸ਼ੀ ਦਿੰਦਾ, ਇਹਦੇ ਆਪਣੇ ਮਾਈਂਡ 'ਚ ਹੁੰਦਾ ਵੀ ਇਹ ਕਿਵੇਂ ਕੰਮ ਕਰਦਾ।
ਮਾਈਂਡ 'ਚ ਹੁੰਦਾ।
ਵੀਡੀਓ ਬਹੁਤ ਆਪਣੀ ਲੰਮੀ ਹੋ ਜਾਣੀ ਆ।
ਹੂੰ
ਸੋ ਮੈਂ ਇਹੀ ਕਹਿਣਾ, ਮੇਨ ਤਾਂ ਇਹ ਆ ਵੀ ਇਹਨੂੰ ਰੋਕਿਆ ਕਿਵੇਂ ਜਾਵੇ।
ਹੂੰ ਆਇਆ ਕਿੱਧਰੋਂ, ਪਹਿਲਾਂ ਤਾਂ ਇਹ ਦੱਸੋ ਆਇਆ ਹੁਣ ਵੀ ਕੌਣ ਕੌਣ ਹੈ ਜੋ
ਦੇਖੋ ਬਾਈ ਜੀ, ਸਟੀਰਾਇਡ ਜਿਹੜਾ ਆਪਣੇ ਪੰਜਾਬ ਦੇ ਵਿੱਚ ਜਿਹੜਾ ਸਟੀਰਾਇਡ ਮਾਫੀਆ, ਉਹਨੂੰ ਫੜਿਆ ਹੀ ਨਹੀਂ ਜਾ ਰਿਹਾ। ਹੁਣ ਤੁਸੀਂ ਇਹ ਦੇਖੋ ਵੀ ਲੁਧਿਆਣੇ ਦੇ ਵਿੱਚ ਇੱਕ ਖੇੜਾ ਨਾਮ ਦਾ ਬੰਦਾ ਬਹੁਤ ਮਸ਼ਹੂਰ ਆ, ਖੇੜਾ ਪਿੰਡ ਵੀ ਹੈਗਾ, ਖੇੜੇ ਨਾਮ ਦਾ ਬੰਦਾ ਜਿਹੜਾ ਲੁਧਿਆਣੇ ਦੇ ਵਿੱਚ ਸਟੀਰਾਇਡ ਵੇਚ ਰਿਹਾ ਕਬੱਡੀ ਵਾਲਿਆਂ ਨੂੰ।
ਖੇੜਾ ਪਿੰਡ ਹੈ ਉੱਥੇ ਤਾਂ।
ਮੇਰਾ ਜਿੰਮ ਦਾ ਕੰਮ ਆ, ਤੁਹਾਨੂੰ ਪਤਾ, ਜਿੰਮ ਦੇ ਵਿੱਚ ਕਈ ਪਲੇਅਰ ਆ, ਮੈਂ ਸਟੀਰਾਇਡ ਨਹੀਂ ਦਿੰਦਾ ਗਾ। ਜਿਹੜੇ ਕਹਿਣਗੇ ਵੀ ਸਟੀਰਾਇਡ, ਕਹੂੰਗਾ ਨਹੀਂ ਭਾਈ, ਕਹਿਣਗੇ ਵੀ ਜੇ ਤੂੰ ਨਹੀਂ ਮੰਗਾ ਕੇ ਦੇਣਾ ਅਸੀਂ ਫਿਰ ਖੇੜੇ ਕੋਲ। ਮੈਂ ਕਹਿੰਦਾ ਲੈ ਆਓ ਜਿੱਥੋਂ ਮਰਜ਼ੀ, ਸਟੀਰਾਇਡ ਨਹੀਂ ਮੇਰੇ ਕੋਲ ਹੈਗਾ। ਕਈ ਕਬੱਡੀ ਪਲੇਅਰ ਆ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਉਹਨਾਂ ਨਾਲ ਕਈ ਜ਼ਿੰਦਗੀਆਂ ਜੁੜੀਆਂ ਹੁੰਦੀਆਂ, ਕਈ ਪਰਿਵਾਰ ਜੁੜੇ ਹੁੰਦੇ ਆ। ਜਿਹੜੇ ਨਾਮੀ ਬੰਦੇ ਇਹ ਗੱਲਾਂ ਕਹੀ ਕਹੀਆਂ ਵੀ ਭਾਈ ਖੇੜੇ ਤੋਂ ਸਮਾਨ, ਪਰ ਉਹਨਾਂ 'ਚ ਜਿਹੜੇ ਨਵੇਂ ਮੁੰਡੇ ਜ਼ਿਆਦੇ ਆ, ਪੁਰਾਣੇ ਪਲੇਅਰ ਬਹੁਤ ਘੱਟ ਆ। ਜਿਹੜੇ ਨਵੇਂ ਮੁੰਡੇ ਜਿਹੜੇ ਸ਼ਾਰਟਕਟ ਰਸਤਾ ਅਪਣਾਉਂਦੇ ਆ, ਉਹ ਯੂਜ਼ ਕਰਦੇ ਆ। ਪੱਚੀ ਸੌ ਤਿੰਨ ਹਜ਼ਾਰ ਦੇ ਵਿੱਚ ਉਹ ਬੰਦਾ ਸਮਾਨ ਦਿੰਦਾ, ਟੀਕਿਆਂ 'ਤੇ ਕੋਈ ਲੇਬਲ ਨਹੀਂ। ਉਹਨਾਂ ਨੂੰ ਮੈਂ ਪੁੱਛਦਾ ਵੀ ਤੁਸੀਂ ਲੇਬਲ ਨਹੀਂ ਤੁਹਾਡੇ ਟੀਕੇ 'ਤੇ, ਕੋਈ ਇੰਜੈਕਸ਼ਨ ਨਹੀਂ, ਕੱਲ੍ਹ ਨੂੰ ਕਹਿੰਦੇ ਬਾਈ ਉਹ ਦਿੰਦਾ ਹੀ ਨਹੀਂ। ਉਹ ਇੱਕ ਕੋਲੋਂ ਲਾਉਂਦਾ, ਕਹਿੰਦਾ ਚਾਰ ਪੰਜ ਬੰਦੇ ਤਾਂ ਉਹਨੇ ਇੰਜੈਕਸ਼ਨ ਭਰਨ ਨੂੰ ਰੱਖੇ ਆ, ਵੀ ਉਹਦੇ ਕੋਲ ਇੰਨਾ ਕੰਮ ਆ ਵੀ ਟਾਈਮ ਹੀ ਨਹੀਂ, ਕਬੱਡੀ ਵਾਲਿਆਂ ਦੀ ਲਾਈਨ ਲੱਗੀ ਹੁੰਦੀ। ਤੇ ਜੇ ਲੱਖੇ ਹਣੀ ਰੌਲਾ ਪਾਉਂਦੇ ਆ, ਜੇ ਉਹਨਾਂ ਤੇ ਰੇਡ ਕਰਨ ਖਾਂ, ਇੱਕ ਬੰਦਾ ਲੱਖਾਂ ਕਰੋੜਾਂ ਰੁਪਈਆਂ ਦਾ ਸਟੀਰਾਇਡ ਵੇਚੀ ਜਾਂਦਾ, ਕੀ ਗੱਲ ਸਰਕਾਰ ਨੂੰ ਪਤਾ ਨਹੀਂ, ਪੁਲਿਸ ਨੂੰ ਪਤਾ ਨਹੀਂ,
ਜੇ ਤੁਹਾਨੂੰ ਪਤਾ ਤੇ ਸਰਕਾਰ ਨੂੰ ਨਹੀਂ ਪਤਾ?
ਸਾਰੇ ਕਬੱਡੀ ਜਗਤ ਨੂੰ ਪਤਾ, ਸਾਰੇ ਮਸ਼ਹੂਰ ਆ ਸਾਰੇ ਜ਼ਿਲ੍ਹੇ 'ਚ, ਕੀ ਮਾਝੇ ਤੱਕ ਅੰਮ੍ਰਿਤਸਰੋਂ ਬੰਦੇ ਉਹਦੇ ਕੋਲੇ ਆਉਂਦੇ ਆ ਸਟੀਰਾਇਡ ਲੈਣ।
ਤੁਸੀਂ ਨਾਮ ਲੈ ਰਹੇ ਹੋ ਬਕਾਇਦਾ ਬੰਦੇ ਦਾ,
ਉਹ ਬਾਬਾ ਜੀ ਲੈ ਰਿਹਾ ਜੇ ਸੱਚ ਆ, ਜੇ ਸੱਚ ਆ ਤੇ ਮੈਂ ਲੈ ਰਿਹਾ। ਤੁਹਾਨੂੰ ਵੈਸੇ ਵੀ ਪਤਾ ਵੀ ਮੈਂ ਸੱਚ ਬੋਲਣ ਤੇ ਝਿਜਕਦਾ ਨਹੀਂ ਹੁੰਦਾ, ਜੋ ਗੱਲ ਹੈਗੀ।
ਤੇ ਤੁਸੀਂ ਜੇ ਤੁਹਾਨੂੰ ਪਤਾ ਹੀ ਹੈ ਤੁਸੀਂ ਕੰਪਲੇਂਟ ਕਰਾ ਦਿਓ। ਇੰਟਰਵਿਊ 'ਚ ਤਾਂ ਬੋਲਣਾ ਸੌਖਾ ਹੁੰਦਾ, ਤੁਸੀਂ ਕੰਮ ਤੁਸੀਂ ਉਹਦੇ ਖਿਲਾਫ ਝੰਡਾ ਚੱਕੋ।
ਤੇ ਬਾਈ ਜੀ ਮੈਂ ਲਾਉਂਦਾ ਨਹੀਂ, ਮੇਰੀ ਗੱਲ ਨਾ ਸਿੱਟਿਓ, ਮੈਂ ਲਾਉਂਦਾ ਨਹੀਂ, ਮੈਂ ਕਿਵੇਂ ਕੰਪਲੇਂਟ ਕਰਾਂ? ਜਿਹੜੇ ਬੰਦੇ ਲਾਉਂਦੇ ਆ ਉਹਨਾਂ ਨੂੰ ਕਹੀਦਾ ਤੁਸੀਂ ਬੋਲੋ, ਅਗਲਾ ਕਹਿੰਦਾ ਅਗਲੇ ਨੇ ਮੈਨੂੰ ਸਮਾਨ ਨਹੀਂ ਦੇਣਾ। ਹੁਣ ਮੰਨ ਲਓ ਮੈਂ ਲਾਉਂਦਾ ਨਹੀਂ, ਜੇ ਮੈਂ ਉਹਦੇ ਕੋਲ ਜਾਊਂਗਾ, ਮੈਨੂੰ ਕੋਈ ਗਲਤ ਚੀਜ਼ ਲਾਊਂਗਾ, ਮੈਂ ਕੰਪਲੇਂਟ ਕਰੂੰਗਾ। ਜਦੋਂ ਮੈਂ ਗਿਆ ਨਹੀਂ ਉਹਦੇ ਕੋਲ, ਮੈਂ ਕੰਪਲੇਂਟ ਕਿਵੇਂ ਦੇ ਦਾਂ? ਕੰਪਲੇਂਟ ਕਿਹਨੇ ਕਰਨੀ? ਜਿਹੜੇ ਪਲੇਅਰ ਆ, ਪਲੇਅਰ ਤਾਂ ਆਪ ਜਾਂਦੇ, ਅਗਲਾ ਕਹਿੰਦਾ ਸਾਨੂੰ ਸਮਾਨ ਨਹੀਂ ਦੇਣਾ।
ਜੇ ਕੁਛ ਇਲੀਗਲ ਇਲੀਗਲ ਕੰਮ ਲੀਗਲ ਹੀ ਕਰਦਾ ਹੋਊਗਾ ਨਾ, ਕੁਛ ਇਲੀਗਲ ਕਰ ਰਿਹਾ ਉਹਦੀ ਕੰਪਲੇਂਟ ਹੋ ਜਾਂਦੀ।
ਲੀਗਲ ਬਾਈ ਜੀ ਸਟੀਰਾਇਡ ਲੀਗਲ ਹੈ ਹੀ ਨਹੀਂ।
ਇਲੀਗਲ ਤਾਂ ਤੁਸੀਂ ਕੰਪਲੇਂਟ ਕਰਦੇ।
ਸਟੀਰਾਇਡ ਬੈਨ ਆਪਣੇ ਪੰਜਾਬ 'ਚ, ਕੋਈ ਬੰਦਾ ਵੇਚ ਹੀ ਨਹੀਂ ਸਕਦਾ। ਸਟੀਰਾਇਡ ਆਇਆ ਹੀ ਮੈਡੀਸਨ ਦੇ ਵਿੱਚ ਸੀ, ਮੈਡੀਸਨ ਦੇ ਵਿੱਚ ਵਰਤੋਂ ਲਈ ਬਣਿਆ ਸੀ ਸਟੀਰਾਇਡ।
ਜਦੋਂ ਕੋਈ ਬੰਦਾ ਹਾਰਟ ਦਾ ਪੇਸ਼ੈਂਟ ਆ ਜਾਂ ਗੋਡਿਆਂ ਦੇ ਪੇਸ਼ੈਂਟ ਆ, ਉਹਨਾਂ ਨੂੰ ਸਟੀਰੋਇਡ ਦਿੱਤਾ ਜਾਂਦਾ ਸੀ। ਸਟੀਰੋਇਡ ਆਮ ਤੌਰ ਤੇ ਨਹੀਂ ਵੇਚ ਸਕਦੇ, ਉਹ ਵੀ ਬਿਨਾਂ ਟੈਗ ਤੋਂ। ਹੁਣ ਮੈਂ ਤੁਹਾਨੂੰ ਨਾਮ ਲੈ ਰਿਹਾ, ਲੈ ਕੋਈ ਸਰਕਾਰ ਕਰੇ ਕਿਉਂ ਫੜੂਗੀ? ਜਿਹੜਾ ਬੰਦਾ ਕਰੋੜਾਂ ਰੁਪਈਆਂ ਦਾ ਸਟੀਰੋਇਡ ਵੇਚ ਰਿਹਾ, ਤੁਹਾਨੂੰ ਕੀ ਲੱਗਦਾ ਬਿਨਾਂ ਸੈਟਿੰਗ ਤੋਂ ਬੈਠਾ? ਪੁਲਿਸ ਨੂੰ ਪਤਾ ਨਹੀਂ? ਪੁਲਿਸ ਨੂੰ ਸਭ ਕੁਝ ਪਤਾ ਹੁੰਦਾ ਵੀ ਪੁਲਿਸ ਆਹ ਚੀਜ਼ ਨਹੀਂ ਕਿਉਂ, ਪਰ ਪੁਲਿਸ ਕੀ ਕਰੇ? ਜਿਹੜੇ ਇਹ ਬੰਦੇ ਆ ਪੁਲਿਸ ਨਾਲ ਥੋੜ੍ਹਾ, ਇਹ ਵੱਡੇ ਜਦੋਂ ਹਾਈ ਲੈਵਲ 'ਤੇ ਕੰਮ ਹੋ ਜਾਂਦਾ, ਉੱਚੇ ਲੈਵਲ 'ਤੇ ਲੀਡਰਾਂ ਨਾਲ ਗੱਲਬਾਤ ਹੁੰਦੀ, ਜਿਨ੍ਹਾਂ ਨੂੰ VOTING ਦੇ ਵਿੱਚ ਹਫਤਾ ਜਾਂਦਾ, ਜਿਨ੍ਹਾਂ ਨੂੰ ਪੰਜਾਹ ਪੰਜਾਹ ਲੱਖ ਕਰੋੜ ਕਰੋੜ ਰੁਪਈਆ ਫੰਡਿੰਗ ਦਿੱਤੀ ਜਾਂਦੀ ਆ, ਇਹ ਲੀਡਰਾਂ ਦੇ ਹੱਥ ਹੁੰਦੇ ਆ, ਤਾਂ ਨਹੀਂ ਫੜੇ ਜਾਂਦੇ। ਪੁਲਿਸ ਦਾ ਇਹਦੇ ਨਾਲ ਜੇ ਅੱਜ ਹੀ ਕਹਿਣ ਖਾਂ ਵੀ ਉਹਨੂੰ ਚੱਕ ਲਓ, ਤੇ ਅੱਜ ਹੀ ਚੱਕ ਲਊਗੀ ਪੁਲਿਸ। ਰੌਲਾ ਇਹ ਪੁਲਿਸ ਦੀ ਤਾਂ ਜਿਹੜਾ ਹਫਤਾ ਹੁੰਦਾ ਛੋਟੇ ਲੈਵਲ ਦਾ ਹੁੰਦਾ, ਜਿਹੜਾ ਲੀਡਰਾਂ ਦਾ ਹਫਤਾ ਹੁੰਦਾ, ਜਿਹੜਾ ਹੁਣ ਕਰੋੜਾਂ ਰੁਪਈਆਂ ਦਾ ਸਟੀਰੋਇਡ ਵੇਚਦਾ, ਇੱਕ ਦਿਨ ਦੀ ਆਮਦਨ ਲੱਖਾਂ ਦੀ ਹੁੰਦੀ, ਉਹ ਤੁਹਾਨੂੰ ਕੀ ਲੱਗਦਾ ਵੀ ਬਿਨਾਂ ਸੈਟਿੰਗ ਤੋਂ ਵੇਚੀ ਜਾਂਦਾ? ਉਹਦੇ ਮਗਰ ਕੋਈ ਮਾਫੀਆ ਨਹੀਂ, ਬਹੁਤ ਤਗੜੇ ਲੈਵਲ 'ਤੇ ਕੰਮ ਹੁੰਦੇ ਆ ਇਹ।
ਬਾਈ
ਇਹ ਕਈ ਅਫਸਰਾਂ ਨੂੰ ਆਈਫੋਨ ਜਾਂਦੇ ਹੋਣੇ, ਕਈਆਂ ਨੂੰ ਫੰਡਿੰਗ ਜਾਂਦੀ, ਕਈ ਤਾਂ ਤੱਕ ਰਲਿਆ ਹੁੰਦਾ। ਇੱਕ ਬੰਦਾ ਨਹੀਂ ਕਰਦਾ। ਜਦੋਂ ਇਹ ਚੈਨ ਫੜੀ ਜਾਣੀ, ਹੁਣ ਇੱਕ ਬੰਦਾ ਉਹਨੂੰ ਪਤਾ ਵੀ ਜੇ ਇਹਨੂੰ ਮੈਂ ਫੜਿਆ, ਉਤਲਾ ਅਫਸਰ ਫੜਿਆ ਜਾਣਾ, ਉਤਲਾ ਫੜਿਆ ਉਦੋਂ ਤਾਂ ਫਿਰ ਉਹ ਗੱਲ ਉੱਥੇ ਹੀ ਨੱਪੀ ਜਾਂਦੀ। ਕਿਤੇ ਪੰਜਾਬ 'ਚ ਇੱਕ ਬੰਦਾ ਕੰਮ ਥੋੜ੍ਹਾ ਕਰ ਰਿਹਾ।
ਬਾਈ ਜੀ, ਜੇ ਇਨਲੀਗਲ ਚੀਜ਼ ਆ ਤੇ ਕੋਈ ਵੀ ਕੰਪਲੇਂਟ ਕਰ ਸਕਦਾ, ਤੁਸੀਂ ਕੰਪਲੇਂਟ ਦੇ ਦਿੰਦੇ।
ਮੈਂ ਕਹਿੰਦਾ ਮੈਂ ਬੋਲ ਰਿਹਾ ਆਨਲਾਈਨ, ਇਹਦੂ ਵੱਡੀ ਕੰਪਲੇਂਟ ਕੀ ਹੁੰਦੇ, ਛਾਪਾ ਮਾਰ ਲੈਣਾ।
ਛਾਪਾ ਤਾਂ ਤਾਂ ਮਾਰਨਗੇ ਨਾ, ਉਹਨਾਂ ਕੋਲ ਰਿਟਨ ਕੰਪਲੇਂਟ ਆਏਗੀ, ਪੁਲਿਸ ਵੀ ਕਾਰਵਾਈ ਤਾਂ ਹੀ ਕਰੇਗੀ ਕੋਈ ਕੰਪਲੇਂਟ ਕਰ।
ਲੈ ਮੈਂ ਮੈਂ ਪਾ ਦੂੰਗਾ। ਇਹ ਮੈਂ ਛੱਡੋ, ਕਈਆਂ ਨੇ ਪਾਈ ਆ, ਇੱਕ ਨੇ ਥੋੜ੍ਹਾ ਪਾਈ ਆ, ਉਹਦੇ ਤੇ ਕੰਪਲੇਂਟਾਂ ਹੋਈਆਂ ਨਹੀਂ। ਤੁਹਾਨੂੰ ਕੀ ਲੱਗਦਾ ਹੁਣ ਮੈਂ ਨਾਮ ਲਵਾਂ ਵੀ ਕਿਹੜੇ ਕਿਹੜੇ ਬੰਦੇ ਨੇ ਪਾਈ ਆ? ਹੁਣ ਕਿਸੇ ਦਾ ਆਨਲਾਈਨ ਨਾਮ ਲੈ ਕੇ ਮੈਂ ਕੀ, ਕਈਆਂ ਨੇ ਬੰਦਿਆਂ ਨੇ ਪਾਈਆਂ, ਨਹੀਂ ਕੁਝ ਹੁੰਦਾ। ਕੰਪਲੇਂਟਾਂ ਜਿਹੜੀਆਂ ਇੱਥੋਂ ਤੱਕ ਆਨਲਾਈਨ ਕਿੰਨੀਆਂ ਕੰਪਲੇਂਟਾਂ ਪਈਆਂ ਹੋਣਗੀਆਂ, ਉਹ ਆਨਲਾਈਨ ਹੀ ਰਹਿ ਜਾਂਦੀਆਂ। ਜਿਹੜਾ ਪੈਸਾ, ਇਹਦੇ ਤੋਂ ਵੱਡੀ ਤਾਕਤ ਨਹੀਂ। ਪੈਸਾ ਕਹਿੰਦੀ ਕੁਆਂਦੀ ਚੀਜ਼ ਨੂੰ ਨੱਪ ਲੈਂਦਾ, ਪੈਸੇ ਤੋਂ ਉੱਤੇ ਕੁਛ ਨਹੀਂ ਬਣਿਆ। ਜਦੋਂ ਪੈਸਾ ਚੜ੍ਹਦਾ ਉਦੋਂ ਵੱਡਿਆਂ ਵੱਡਿਆਂ ਦੇ ਮੂੰਹ ਬੰਦ ਹੋ ਜਾਂਦੇ ਆ। ਸੋ ਗੱਲ ਫੇਰ ਉਹੀ ਆ ਗਈ, ਜਿਹੜੀ ਕਬੱਡੀ ਹਜ਼ਾਰਾਂ ਦੀ ਲੱਖਾਂ ਦੀ ਹੋ ਗਈ, ਲੱਖਾਂ ਤੋਂ ਕਰੋੜਾਂ ਦੇ ਚਲੇਗੀ, ਤਾਂ ਹੀ ਗੈਂਗਸਟਰਾਂ ਦੀ ਐਂਟਰੀ ਆਈ ਕਬੱਡੀ 'ਚ। ਜਿੱਥੇ ਪੈਸਾ ਉੱਥੇ ਗੈਂਗਸਟਰ ਆਉਣਗੇ, ਉੱਥੇ ਹੀ ਗਲਤ ਕੰਮ ਹੋਊਗਾ।
ਮੈਂ ਮੈਂ ਤੁਹਾਨੂੰ ਇੱਥੇ ਰੋਕ,
ਜਿੱਥੇ ਪੈਸਾ ਹੈ ਨਹੀਂ ਉੱਥੇ ਗਲਤ ਕੰਮ ਕੀ ਹੋਣਾ?
ਆਪਾਂ ਗੈਂਗਸਟਰਾਂ ਵੱਲ ਬਾਅਦ ਚ ਜਾਂਦੇ ਆ, ਮੈਂ ਤੁਹਾਨੂੰ ਆਹ ਗੱਲ ਪੁੱਛ ਰਿਹਾ। ਤੁਸੀਂ ਕਹਿ ਰਹੇ ਹੋ ਵੀ ਉਹਦੇ ਕੋਲ ਰਸ਼ ਲੱਗਿਆ ਰਹਿੰਦਾ, ਵੀ ਲੋਕੀ ਲੋਕੀ ਲਵਾ ਜਿਹੜੇ ਕਬੱਡੀ ਪਲੇਅਰ ਆ ਟੀਕੇ ਲਵਾਉਣ ਵਾਸਤੇ।
ਬਿਲਕੁਲ ਬਿਲਕੁਲ, ਜਦੋਂ ਸੀਜ਼ਨ ਚੱਲਦਾ ਨਾ ਕਬੱਡੀ ਦਾ, ਤੇ ਉੱਥੇ ਲਾਈਨ 'ਚ ਲੱਗ ਕੇ ਸਮਾਨ ਲੈਣਾ ਪੈਂਦਾ। ਇਹ ਪਲੇਅਰ ਜਿਹੜੇ ਮੇਰੇ ਕੋਲੇ ਆਉਂਦੇ ਆ ਉਹ ਦੱਸਦੇ ਆ, ਮੈਂ ਨਹੀਂ ਕਦੇ ਗਿਆ। ਇੱਕ ਪਲੇਅਰ ਨੇ ਨਹੀਂ ਨਾਲੇ ਮੈਨੂੰ ਦੱਸਿਆ, ਮੇਰੀ ਤਾਂ ਕਬੱਡੀ ਇੱਥੇ ਖੇਡਦੇ ਰਹੇ ਆ, ਆਪ ਨੂੰ ਪਤਾ।